ਮਿਤੀ 9 4 25 ਨੂੰ ਪਿੰਡ ਕੰਗ ਦੇ ਵਿੱਚ ਦਿਨਦਾਰੇ ਗੁਰਪ੍ਰੀਤ ਕੌਰ ਵਾਸੀ ਜਿਹੜੀ ਪਿੰਡ ਕੰਗ ਉਹਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਕੋਈ ਉਸ ਟਾਈਮ ਬਲਾਈਂਡ ਮਰਡਰ ਹੋਇਆ ਸੀਗਾ ਕੋਈ ਕਲੋਨੀ ਲੱਗਿਆ ਸੀਗਾ ਇਹਦੇ ਤੇ ਕੰਮ ਕਰਦੇ ਹੋਏ ਡੀਐਸਪੀ ਜਿਹੜੇ ਆਪਣੇ ਗੋਵਿੰਦਵਾਲ ਸਾਹਿਬ ਨੇ ਅਤਲ ਸੋਣੀ ਤੇ ਇਨਸਪੈਕਟਰ ਜਿਹੜੇ ਪ੍ਰਭਜੀਤ ਨੇ ਅੰਡਰ ਸੁਪਰਵਾਈਜ਼ਨ ਆਫ ਜਿਹੜੇ ਐਸਪੀ ਡੀ ਅਜੇ ਰਾਜ ਸਿੰਘ ਤੇ ਸਬ ਇਨਸਪੈਕਟਰ ਸਾਡੀ ਬਲਜੀਤ ਕੋਲ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨਿਟੀ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਪਛਾਣ ਕੀਤੀ ਸੀਗੀ ਜਿਹਦਾ ਨਾਂ ਸੀਗਾ ਗੁਰ ਗੁਰਸ਼ਨਦੀਪ ਸਿੰਘ ਉਰਫ ਕਾਲੂ ਇਹ ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਇਹਦੇ ਘਰ ਆਏ ਸੀਗੇ ਲੁੱਟ ਦੇ ਇਰਾਜ਼ ਲੁੱਟ ਦੇ ਨੀਅਰ ਦੇ ਨਾਲ ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਉਹਦਾ ਮਰਡਰ ਕਰਤਾ ਸੀਗਾ ਤੇ ਇਹਦੇ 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 ਫੜ ਦੇ ਖشاف ਤੇ ਦੋ ਦੋਸ਼ੀਆਂ ਦੀ ਹੋਰ ਪਛਾਣ ਹੋਈ ਹੈ ਗੁਰਸ਼ੰਦੀਪ ਸਿੰਘ ਜਿਹੜਾ ਅਸੀਂ ਫੜ ਲਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਗੋਲਡੀ ਜਿਹੜਾ ਕਿ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਹੈ ਇਹ ਦੱਸਦੀ ਹੈ ਕਿ ਜਿਹੜਾ ਲਖਵਿੰਦਰ ਸਿੰਘ ਉਰਫ ਗੋਲਡੀ ਹੈ ਇਹ ਮਿਤੀ 16 4 25 ਨੂੰ ਥਾਣੇ ਵੈਰੋਵਾਲ ਦੇ ਵਿੱਚ ਲੁੱਟ ਦੀ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗਵਿੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਪੰਡਾ ਹੈ ਕਿ ਤੀਜੇ ਦੋਸ਼ੀ ਦੀ ਵੀ ਜਿਹੜੀ ਪਛਾਣ ਹੋ ਗਈ ਹੈ ਉਹਦਾ ਨਾਮ ਹਜੇ ਤੁਹਾਨੂੰ ਦੱਸ ਨਹੀਂ ਸਕਦੇ ਗੁਪਨੀਤਾ ਰੱਖਦੇ ਹੋਏ ਤੇ ਤਿੰਨ ਦੋਸ਼ੀ ਜਿਹੜੇ ਸੀਗੇ ਉਹਦੇ ਵਿੱਚ ਟੋਟਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਆ ਤੇ ਜਿਹੜਾ ਆਪਣਾ ਸਾਡਾ ਬਲਾਈਂਡ ਮਟਰ ਕੇਸ ਸੀਗਾ ਇਹ ਸੋਲਵ ਹੋ ਗਿਆ